ਇੱਕ ਬੇਟੀ ਆਪਣੇ ਆਪ ਨੂੰ ਕਿੱਥੇ-ਕਿੱਥੇ ਹਾਰਿਆ ਮਹਿਸੂਸ ਕਰਦੀ ਹੈ, ਅੱਜ ਉਸ ਦੀ ਕਹਾਣੀ। ਬਹੁਤ ਪਛਤਾਉਂਦੀ ਹਾਂ ਜਦੋਂ ਉਹਨਾਂ ਦਾ ਫੋਨ ਚੁੱਕ ਨਹੀਂ ਪਾਉਂਦੀ, ਜਦ ਉਸ ਦੇ ਬਿਮਾਰ ਹੋਣ 'ਤੇ ਉਸ ਦੇ ਕੋਲ ਜਾ ਨਹੀਂ ਸਕਦੀ, ਉਦੋਂ ਬੇਟੀ ਦੇ ਰੂਪ ਵਿੱਚ ਖੁਦ ਨੂੰ ਹਾਰਿਆ ਹੋਇਆ ਪਾਉਂਦੀ ਹਾਂ। ਸੋਚਦੀ ਹਾਂ ਕਿੰਨੇ ਅਹੁਦੇ ਪਾ ਲਏ, ਭੈਣ, ਬਹੂ, ਪਤਨੀ, ਮਾਂ, ਗੁਰੂ, ਲੇਕਿਨ ਸਭ ਤੋਂ ਜ਼ਿਆਦਾ ਹਾਰਿਆ ਹੋਇਆ ਮੈਂ ਬੇਟੀ ਨੂੰ ਪਾਇਆ ਹੈ। ਹਾਰਿਆ ਹੋਇਆ ਦੇਖਿਆ ਮੈਂ ਖੁਦ ਨੂੰ ਜਦੋਂ ਜਦੋਂ ਵੀ ਉਸ ਦੇ ਕੋਲ ਨਹੀਂ ਸੀ। ਇੱਕ ਬੂੰਦ ਪਲਕਾਂ 'ਤੇ ਆਉਣ ਤੋਂ ਪਹਿਲਾਂ ਜੋ ਸਮੇਟ ਲੈਂਦੀ ਸੀ ਮੈਨੂੰ ਆਂਚਲ ਵਿੱਚ। ਕਦੇ ਰੋਈ ਹੋਣੀ ਹੈ ਸਿਸਕੀਆਂ ਭਰ ਕੇ ਹਨੇਰੇ ਵਿੱਚ, ਉਸ ਵਕਤ ਮੈਂ ਉਸ ਦੇ ਨਾਲ ਨਹੀਂ ਸੀ। ਜੋ ਮੇਰੇ ਲਈ 36 ਭੋਜਨ ਬਣਾਉਂਦੀ ਤੇ ਮੈਂ ਨਖਰੇ ਕਰਕੇ ਇੱਕ ਬੁਰਕੀ ਖਾਂਦੀ ਸੀ। 100 ਆਵਾਜ਼ਾਂ 'ਤੇ ਨਹੀਂ ਉੱਠਦੀ, ਫਿਰ ਵੀ ਮੇਰਾ ਸਿਰ ਪਲੋਸਦੀ। ਬਿਜਲੀ ਦੀ ਤਰ੍ਹਾਂ ਹੁਣ ਝਟਪਟ ਆਦੇਸ਼ਾਂ ਦਾ ਪਾਲਣ ਕਰਦੀ ਨਜ਼ਰ ਆਉਂਦੀ ਹਾਂ। ਬਹੁਤ ਪਛਤਾਉਂਦੀ ਹਾਂ ਜਦੋਂ ਗ੍ਰਹਿਸਤੀ ਵਿੱਚ ਉਲਝੀ ਉਸ ਦਾ ਫੋਨ ਨਹੀਂ ਚੁੱਕ ਸਕਦੀ। ਬਸ ਕੰਮ 'ਚ ਉਲਝ ਗਈ ਸੀ। ਉਸ ਦੇ ਚੌਥੇ ਫੋਨ 'ਤੇ ਵੀ ਇੰਨਾ ਹੀ ਕਹਿ ਪਾਉਂਦੀ ਹਾਂ। ਯਾਦ ਕਰਦੀ ਹਾਂ ਉਹ ਜ਼ਮਾਨਾ ਜਦੋਂ ਸਭ ਕੁਝ ਜ਼ਰੂਰੀ ਛੱਡ ਕੇ ਮੇਰੇ ਕੋਲ ਬੈਠ ਜਾਇਆ ਕਰਦੇ ਸੀ ਪਾਪਾ। ਬੜੀ ਆਸਾਨੀ ਨਾਲ ਕਹਿ ਦਿੰਦੇ ਸੀ। ਉਸ ਵਕਤ ਵਿੱਚ ਮੈਂ ਖੁਦ ਨੂੰ ਬਹੁਤ ਛੋਟਾ ਜਿਹਾ ਮਹਿਸੂਸ ਕਰਦੀ ਹਾਂ। ਬੇਟੀ ਦੇ ਰੂਪ ਵਿੱਚ ਖੁਦ ਨੂੰ ਹਾਰਿਆ ਹੋਇਆ ਪਾਉਂਦੀ ਹਾਂ। ਪੁਰਾਣੀ ਤੇ ਬੇਮੇਲ ਰੰਗਾਂ ਨਾਲ ਬਣੀ ਉਹ ਗੁੱਡੀਆਂ ਵੀ ਮੇਰੀਆਂ, ਜਦ ਅੱਜ ਵੀ ਤੂੰ ਸੰਭਾਲ ਕੇ ਰੱਖ ਲੈਂਦੀ। ਕਿੰਨੀ ਪੁਰਾਣੀ ਹੈ ਮਾਂ ਇਹ, ਇਸ ਨੂੰ ਸੁੱਟਦੀ ਕਿਉਂ ਨਹੀਂ? ਮੈਂ ਕਿਹਾ ਤੇ ਤੂੰ ਓਨੇ ਹੀ ਪਿਆਰ ਨਾਲ ਆਪਣੇ ਸੀਨੇ ਨਾਲ ਲਾ ਲੈਂਦੀ ਹੈ। ਮੇਰਾ ਮਨ ਵੰਡਿਆ ਗਿਆ ਹੈ ਕਿੰਨਿਆਂ ਵਿੱਚ, ਪਰ ਅੱਜ ਵੀ ਤੁਹਾਡੇ ਮਨ 'ਤੇ ਮੇਰਾ ਅਧਿਕਾਰ ਪਾਉਂਦੀ ਹਾਂ। ਮੈਂ ਆ ਰਹੀ ਹਾਂ ਕੱਲ੍ਹ ਘਰ ਨੂੰ। ਸੁਣਦੇ ਹੀ ਮੇਰੇ ਆਉਣ ਤੋਂ ਪਹਿਲਾਂ ਹੀ ਭਰੇ ਬਾਜ਼ਾਰ ਵਿੱਚ ਕਿਵੇਂ ਉਸ ਪਤਲੀ ਗਲੀ ਦੇ ਕੋਨੇ ਵਿੱਚ ਵਾਲੀ ਦੁਕਾਨ ਤੋਂ ਪਾਪਾ ਹੁਣੇ ਫਰੈਸ਼ ਬਣਾਇਆ ਹੋਇਆ ਖੋਆ ਲੈਣ ਪਹੁੰਚ ਜਾਇਆ ਕਰਦੇ ਸੀ। 4 ਦਿਨ ਦੀਵਾਲੀ ਦੇ ਹੋਣੇ ਜਿਵੇਂ ਇਸ ਤਰ੍ਹਾਂ ਜਤਾਇਆ ਜਾਂਦਾ ਸੀ। ਜਦੋਂ ਉਹਨਾਂ ਦੇ ਬਿਮਾਰ ਹੋਣ 'ਤੇ ਮੈਂ ਉਹਨਾਂ ਕੋਲ ਜਾ ਨਹੀਂ ਸਕਦੀ, ਬੇਟੀ ਦੇ ਰੂਪ ਵਿੱਚ ਖੁਦ ਨੂੰ ਹਾਰਿਆ ਹੋਇਆ ਪਾਉਂਦੀ ਹਾਂ। ਭਰੀਆਂ ਹੋਈਆਂ ਅੱਖਾਂ ਵਿੱਚ ਫਿਰ ਮਿਲਣ ਦੀ ਉਮੀਦ ਜਦੋਂ ਘਰ ਛੱਡਦੇ ਹੋਏ ਵੇਖਦੀ ਹਾਂ, ਰੁਕ ਕੇ ਫਿਰ ਤੋਂ ਉਹਨਾਂ ਨੂੰ ਗਲੇ ਨਹੀਂ ਲਗਾ ਪਾਉਂਦੀ। ਜ਼ਿੰਮੇਦਾਰੀਆਂ ਦਾ ਚੋਲਾ ਅਤੇ ਇਹ ਮਿੱਠੇ ਰਿਵਾਜ ਮੈਨੂੰ ਫਿਰ ਉੱਭਰ ਕੇ ਉਹਨਾਂ ਦੇ ਕੋਲ ਜਾਣ ਨਹੀਂ ਦਿੰਦੇ। ਅੰਤਰ ਮਨ ਵਿੱਚ ਦਹਾੜ ਕੇ ਰੋਂਦੇ ਹੋਏ ਵੀ ਉਹਨਾਂ ਨੂੰ ਬਚਪਨਾ ਨਾ ਕਰਨ ਦੀ ਬਣਾਵਟੀ ਨਸੀਹਤ ਦਿੰਦੀ ਹਾਂ। ਉਸ ਵਕਤ ਬੇਟੀ ਦੇ ਰੂਪ ਵਿੱਚ ਖੁਦ ਨੂੰ ਹਾਰਿਆ ਹੋਇਆ ਪਾਉਂਦੀ ਹਾਂ। ਉਸ ਵਕਤ ਬੇਟੀ ਦੇ ਰੂਪ ਵਿੱਚ ਖੁਦ ਨੂੰ ਹਾਰਿਆ ਹੋਇਆ ਪਾਉਂਦੀ ਹਾਂ।